ਸਤਿ ਸ਼੍ਰੀ ਅਕਾਲ ਜੀ। ਸੂਰਜ ਦੀ ਪਹਿਲੀ ਕਿਰਨ ਹਜੇ ਚੰਗੀ ਤਰ੍ਹਾਂ ਧਰਤੀ 'ਤੇ ਨਹੀਂ ਪਈ ਸੀ ਕਿ ਬਿਰਧ ਆਸ਼ਰਮ ਦੇ ਵੱਡੇ ਜਿਹੇ ਵਿਹੜੇ ਦਾ ਲੋਹੇ ਦਾ ਗੇਟ, ਜਿਹਦੇ ਉੱਤੇ ਸੁਰਜੀਤ ਕੌਰ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਇਹ ਉਹਨਾਂ ਦਾ ਰੋਜ਼ਾਨਾ ਦਾ ਕੰਮ ਸੀ। ਪਿਛਲੇ ਇੱਕ ਸਾਲ ਤੋਂ ਹਰ ਦਿਨ ਉਹਨਾਂ ਦੀ ਸਵੇਰ ਇਸੇ ਤਰ੍ਹਾਂ ਸ਼ੁਰੂ ਹੁੰਦੀ ਸੀ। ਉਹਨਾਂ ਦੀਆਂ ਨਜ਼ਰਾਂ ਕਿਸੇ ਸ਼ਿਕਾਰੀ ਵਾਂਗ ਸੜਕ 'ਤੇ ਟਿਕੀਆਂ ਰਹਿੰਦੀਆਂ। ਸੜਕ ਤੋਂ ਗੁਜ਼ਰਦੀ ਹਰ ਗੱਡੀ ਦੀ ਆਵਾਜ਼ ਉਹਨਾਂ ਦੇ ਦਿਲ ਦੀ ਧੜਕਣ ਇੱਕ ਪਲ ਲਈ ਵਧਾ ਦਿੰਦੀ ਤੇ ਉਹਨਾਂ ਦੇ ਮੁਰਝਾਏ ਹੋਏ ਦਿਲ ਵਿੱਚ ਇੱਕ ਆਸ਼ਾ ਦੀ ਕਿਰਨ ਜਾਗ ਉੱਠਦੀ। ਸ਼ਾਇਦ ਮੇਰਾ ਪੁੱਤ ਪ੍ਰਦੀਪ ਆ ਗਿਆ ਮੈਨੂੰ ਲੈਣ। ਤੇ ਅਗਲੇ ਹੀ ਪਲ ਜਦੋਂ ਉਹ ਗੱਡੀ ਬਿਨਾਂ ਰੁਕੇ ਅੱਗੇ ਵਧ ਜਾਂਦੀ ਤਾਂ ਉਹਨਾਂ ਦੀਆਂ ਉਮੀਦਾਂ ਬੇਰਹਿਮੀ ਨਾਲ ਕੁਚਲ ਦਿੱਤੀਆਂ ਜਾਂਦੀਆਂ ਤੇ ਮੁਰਝਾਏ ਚਿਹਰੇ 'ਤੇ ਉਦਾਸੀ ਫੇਰ ਆ ਜਾਂਦੀ। ਇੱਕ ਸਾਲ ਪੂਰਾ ਹੋਣ ਨੂੰ ਆਇਆ ਸੀ ਉਹਨਾਂ ਨੂੰ ਇਸ ਬਿਰਧ ਆਸ਼ਰਮ ਵਿੱਚ ਆਏ ਹੋਏ। ਇੱਕ ਸਾਲ ਪਹਿਲਾਂ ਅੱਜ ਦਾ ਹੀ ਦਿਨ ਸੀ ਜਦੋਂ ਉਹਨਾਂ ਦੇ ਘਰ ਕਿਸੇ ਤਿਉਹਾਰ ਵਰਗਾ ਮਾਹੌਲ ਸੀ। ਉਹਨਾਂ ਦੇ ਜਿਗਰ ਦੇ ਟੁਕੜੇ, ਉਹਨਾਂ ਦੇ ਪੋਤੇ ਦਾ ਚੌਥਾ ਜਨਮ ਦਿਨ ਸੀ ਤੇ ਉਹਦੀ ਪਾਰਟੀ ਸੀ। ਘਰ ਮਹਿਮਾਨਾਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਸਾਰੇ ਬਹੁਤ ਖੁਸ਼ ਸੀ। ਉਸ ਦਿਨ ਕਿੰਨੀ ਰੌਣਕ ਸੀ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਆਪਣੇ ਹੀ ਘਰ ਵਿੱਚ, ਉਹਨਾਂ ਦੇ ਆਪਣਿਆਂ ਦੇ ਵਿੱਚ ਇਹ ਉਹਨਾਂ ਦੀ ਆਖਰੀ ਮਹਿਫਲ ਸੀ। ਉਸ ਜਸ਼ਨ ਦੀ ਗੂੰਜ ਹਜੇ ਤੱਕ ਸ਼ਾਂਤ ਨਹੀਂ ਹੋਈ ਸੀ ਕਿ ਪਾਰਟੀ ਤੋਂ ਹਫ਼ਤੇ ਬਾਅਦ ਹੀ ਪੁੱਤ ਪ੍ਰਦੀਪ ਤੇ ਬਹੂ ਮਨਪ੍ਰੀਤ ਨੇ ਇੱਕ ਬੰਬ ਸੁੱਟਿਆ। ਇੱਕ ਦਿਨ ਰਾਤ ਨੂੰ ਜਦੋਂ ਸੁਰਜੀਤ ਕੌਰ ਆਪਣੇ ਕਮਰੇ ਵਿੱਚ ਮਾਲਾ ਫੇਰ ਰਹੀ ਸੀ ਤਾਂ ਪ੍ਰਦੀਪ ਉਹਨਾਂ ਦੇ ਕੋਲ ਆਇਆ। ਉਹਦੇ ਚਿਹਰੇ 'ਤੇ ਚਿੰਤਾ ਦਾ ਇੱਕ ਇਹੋ ਜਿਹਾ ਮਖੌਟਾ ਸੀ ਜਿਸ ਨੂੰ ਸੁਰਜੀਤ ਕੌਰ ਉਸ ਵਕਤ ਪੜ੍ਹ ਨਾ ਸਕੀ। ਮਾਂ, ਅਸੀਂ ਇੱਕ ਮਹੀਨੇ ਲਈ ਅਮਰੀਕਾ ਜਾ ਰਹੇ ਹਾਂ ਘੁੰਮਣ। ਫਿਰ ਆਵਾਜ਼ ਵਿੱਚ ਸ਼ਹਿਦ ਵਰਗੀ ਮਿਠਾਸ ਅਤੇ ਝੂਠੀ ਚਿੰਤਾ ਘੋਲਦੇ ਹੋਏ ਸੁਰਜੀਤ ਕੌਰ ਦੇ ਗੋਡੇ ਘੁੱਟਣ ਲੱਗਾ। ਹੁਣ ਤੂੰ ਘਰ ਇਕੱਲੀ ਕਿਵੇਂ ਰਹੇਂਗੀ? ਤੇਰੀ ਦੇਖਭਾਲ ਵੀ ਨਹੀਂ ਚੰਗੀ ਤਰ੍ਹਾਂ ਹੋ ਪਾਉਣੀ। ਦਵਾਈ ਦਾਰੂ ਦਾ ਵਕਤ, ਖਾਣ ਪੀਣ ਦਾ ਧਿਆਨ। ਮਾਂ, ਮੈਨੂੰ ਤੇਰੀ ਬੜੀ ਫਿਕਰ ਹੋ ਰਹੀ ਆ ਤੇ ਉੱਥੇ ਜਾ ਕੇ ਵੀ ਮੇਰਾ ਧਿਆਨ ਤੇਰੇ ਵਿੱਚ ਹੀ ਰਹਿਣਾ ਆ। ਸੁਰਜੀਤ ਕੌਰ ਦਾ ਦਿਲ ਇੱਕ ਪਲ ਤਾਂ ਬੈਠ ਹੀ ਗਿਆ, ਪਰ ਪੁੱਤ ਦਾ ਪਿਆਰ ਵੇਖ ਕੇ ਪਿਘਲ ਗਈ। ਪੁੱਤ, ਮੈਂ ਕੋਈ ਨਿਆਣੀ ਥੋੜ੍ਹਾ ਨਾ ਹਾਂ, ਮੈਂ ਸੰਭਾਲ ਲਊਂਗੀ ਆਪਣੇ ਆਪ ਨੂੰ। ਤੁਸੀਂ ਦੋਵੇਂ ਘੁੰਮ ਆਓ। ਨਹੀਂ ਮਾਂ, ਪ੍ਰਦੀਪ ਨੇ ਜ਼ੋਰ ਦਿੰਦੇ ਹੋਏ ਕਿਹਾ, ਅਸੀਂ ਤੈਨੂੰ ਇਵੇਂ ਛੱਡ ਕੇ ਨਹੀਂ ਜਾ ਸਕਦੇ। ਬਸ ਇੱਕ ਮਹੀਨੇ ਦੀ ਤਾਂ ਗੱਲ ਹੈ। ਮੇਰੇ ਇੱਕ ਦੋਸਤ ਨੇ ਦੱਸਿਆ ਹੈ ਕਿ ਇੱਥੇ ਇੱਕ ਬੜਾ ਵਧੀਆ ਬਿਰਧ ਆਸ਼ਰਮ ਆ, ਬਹੁਤ ਵਧੀਆ ਜਗ੍ਹਾ ਆ। ਉੱਥੇ ਤੇਰੀ ਉਮਰ ਦੇ ਕਿੰਨੇ ਲੋਕ ਰਹਿੰਦੇ ਨੇ, ਮਨ ਵੀ ਲੱਗਾ ਰਹੂਗਾ, ਭਜਨ ਕੀਰਤਨ ਹੁੰਦਾ ਆ ਉੱਥੇ। ਅਸੀਂ ਆਉਂਦਿਆਂ ਹੀ ਏਅਰਪੋਰਟ ਤੋਂ ਸਿੱਧਾ ਤੈਨੂੰ ਲੈਣ ਆ ਜਾਂਗੇ। ਬਿਰਧ ਆਸ਼ਰਮ ਸ਼ਬਦ ਇੱਕ ਹਥੌੜੇ ਵਾਂਗ ਸੁਰਜੀਤ ਕੌਰ ਦੇ ਦਿਲ 'ਤੇ ਲੱਗਾ, ਪਰੰਤੂ ਫਿਰ ਸੋਚਣ ਲੱਗੀ, ਚਲੋ ਬੱਚੇ ਆ, ਘੁੰਮਣਾ ਚਾਹੁੰਦੇ ਆ, ਮੇਰੇ ਕਰਕੇ ਉਹਨਾਂ ਦਾ ਘੁੰਮਣ ਦਾ ਪ੍ਰੋਗਰਾਮ ਕੈਂਸਲ ਨਹੀਂ ਹੋਣਾ ਚਾਹੀਦਾ।
ਉਹਨਾਂ ਨੇ ਮਨ ਮਾਰ ਕੇ ਹਾਮੀ ਭਰ ਦਿੱਤੀ। ਉਸ ਵਕਤ ਸੁਰਜੀਤ ਕੌਰ ਨੂੰ ਲੱਗਾ ਸੀ ਕਿ ਪ੍ਰਦੀਪ ਸੱਚਮੁੱਚ ਉਹਨਾਂ ਦੀ ਫਿਕਰ ਕਰਦਾ ਹੈ। ਉਹਨਾਂ ਦਾ ਮਾਸੂਮ ਦਿਲ ਇਸ ਗੱਲ ਨੂੰ ਸਮਝ ਨਹੀਂ ਸਕਿਆ ਸੀ ਕਿ ਇਹ ਫਿਕਰ ਨਹੀਂ, ਬਲਕਿ ਉਹਨਾਂ ਕੋਲੋਂ ਛੁਟਕਾਰਾ ਪਾਉਣ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਦੀ ਸ਼ੁਰੂਆਤ ਸੀ। ਉਹ ਦਿਨ ਉਹਨਾਂ ਨੂੰ ਅੱਜ ਵੀ ਯਾਦ ਹੈ ਜਦੋਂ ਪੁੱਤ ਉਹਨਾਂ ਨੂੰ ਇੱਥੇ ਛੱਡਣ ਆਇਆ ਸੀ। ਉਹਨੇ ਆਸ਼ਰਮ ਦੇ ਮੈਨੇਜਰ ਨਾਲ ਗੱਲਬਾਤ ਕੀਤੀ, ਸਾਰੇ ਕਾਗਜ਼ੀ ਕੰਮ ਪੂਰੇ ਕੀਤੇ ਤੇ ਫਿਰ ਸੁਰਜੀਤ ਕੌਰ ਦੇ ਪੈਰਾਂ ਨੂੰ ਹੱਥ ਲਾ ਕੇ ਬੋਲਿਆ, "ਮਾਂ, ਬਸ ਇੱਕ ਮਹੀਨਾ ਆਪਣਾ ਖਿਆਲ ਰੱਖੀਂ।" ਉਹ ਇੱਕ ਅਜੀਬ ਜਿਹੀ ਜਲਦੀ ਵਿੱਚ ਸੀ, ਜਿਵੇਂ ਉਹ ਇਸ ਕੰਮ ਤੋਂ ਛੇਤੀ ਤੋਂ ਛੇਤੀ ਮੁਕਤ ਹੋਣਾ ਚਾਹੁੰਦਾ ਹੋਵੇ। ਸੁਰਜੀਤ ਕੌਰ ਉਹਨੂੰ ਗੇਟ ਵਿੱਚੋਂ ਜਾਂਦੇ ਵੇਖਦੀ ਰਹੀ। ਜਦੋਂ ਤੱਕ ਉਹ ਅੱਖੋਂ ਉਹਲੇ ਨਾ ਹੋਇਆ, ਉਦੋਂ ਤੱਕ ਉਹ ਉੱਥੇ ਹੀ ਖੜ੍ਹੀ ਰਹੀ। ਬੜੀ ਮੁਸ਼ਕਲ ਨਾਲ ਸੁਰਜੀਤ ਕੌਰ ਨੇ ਉਹ ਤੀਹ ਦਿਨ ਉੱਥੇ ਕੱਟੇ ਤੇ ਫਿਰ ਉਹ ਦਿਨ ਆਇਆ ਜਦੋਂ ਇੱਕ ਮਹੀਨਾ ਪੂਰਾ ਹੋ ਗਿਆ। ਸੁਰਜੀਤ ਕੌਰ ਨੇ ਆਪਣਾ ਪੂਰਾ ਸਮਾਨ ਬੰਨ੍ਹ ਲਿਆ ਸੀ। ਪੂਰਾ ਦਿਨ ਅੱਖਾਂ ਵਿਛਾਏ ਬੈਠੀ ਰਹੀ, ਪਰ ਪ੍ਰਦੀਪ ਨਾ ਆਇਆ। ਇੱਕ ਹਫ਼ਤਾ ਹੋਰ ਬੀਤ ਗਿਆ। ਆਖਰਕਾਰ ਉਹਨਾਂ ਨੇ ਫੋਨ ਕੀਤਾ, "ਮਾਂ, ਕੀ ਹਾਲ ਆ ਤੇਰਾ?" ਪ੍ਰਦੀਪ ਦੀ ਆਵਾਜ਼ ਵਿੱਚ ਕੋਈ ਖੁਸ਼ੀ ਨਹੀਂ ਸੀ। "ਪੁੱਤ, ਇੱਕ ਮਹੀਨਾ ਤਾਂ ਕਦ ਦਾ ਹੋ ਗਿਆ।" ਸੁਰਜੀਤ ਕੌਰ ਦੀ ਆਵਾਜ਼ ਭਰ ਆਈ ਸੀ। "ਮਾਂ, ਮੈਂ ਤਾਂ ਤੈਨੂੰ ਫੋਨ ਕਰਨਾ ਹੀ ਸੀ।" ਪ੍ਰਦੀਪ ਨੇ ਤੁਰੰਤ ਇੱਕ ਤਿਆਰ ਬਹਾਨਾ ਪੇਸ਼ ਕੀਤਾ, "ਉਹ ਅਸੀਂ ਆਉਂਦਿਆਂ ਹੀ ਘਰ ਦੀ ਮੁਰੰਮਤ ਦਾ ਕੰਮ ਸ਼ੁਰੂ ਕਰਵਾ ਦਿੱਤਾ ਸੀ ਨਾ, ਤੈਨੂੰ ਤਾਂ ਪਤਾ ਹੀ ਆ, ਕੰਧਾਂ 'ਤੇ ਕਿੰਨੀ ਸਿੱਲ੍ਹ ਪੈ ਗਈ ਆ। ਬਰਸਾਤ ਤੋਂ ਪਹਿਲਾਂ ਠੀਕ ਕਰਵਾਉਣਾ ਜ਼ਰੂਰੀ ਸੀ। ਹਜੇ ਕੰਮ ਚੱਲ ਰਿਹਾ ਆ ਤਾਂ ਧੂੜ ਮਿੱਟੀ ਤੇ ਸ਼ੋਰ ਸ਼ਰਾਬੇ ਵਿੱਚ ਤੈਨੂੰ ਤਕਲੀਫ਼ ਹੋਣੀ ਸੀ। ਤੇਰੀ ਸਿਹਤ ਲਈ ਠੀਕ ਨਹੀਂ ਆ। ਬਸ ਇਹ ਕੰਮ ਨਿਬੜ ਜਾਵੇ, ਫਿਰ ਤੈਨੂੰ ਘਰ ਲੈ ਆਵਾਂਗੇ।" ਉਹਨਾਂ ਨੇ ਫਿਰ ਵੀ ਵਿਸ਼ਵਾਸ ਕਰ ਲਿਆ, ਪੁੱਤ ਸਹੀ ਕਹਿੰਦਾ ਹੋਣਾ ਆ, ਮੇਰੇ ਭਲੇ ਲਈ ਹੀ ਸੋਚਦਾ ਆ। ਮੁਰੰਮਤ ਦਾ ਉਹ ਕੰਮ ਫਿਰ ਕੁਝ ਸਮਾਂ ਹੋਰ ਖਾ ਗਿਆ। ਵੇਖਦੇ-ਵੇਖਦੇ ਤਿੰਨ ਮਹੀਨੇ ਲੰਘ ਗਏ। ਆਸ਼ਰਮ ਵਿੱਚ ਰਹਿਣ ਵਾਲੀਆਂ ਉਹਨਾਂ ਦੀਆਂ ਹਮ-ਉਮਰ ਔਰਤਾਂ, ਜੋ ਖੁਦ ਇਸੇ ਦਰਦ ਵਿੱਚੋਂ ਲੰਘ ਚੁੱਕੀਆਂ ਸੀ, ਉਹਨਾਂ ਨੇ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ। "ਸੁਰਜੀਤ ਭੈਣੇ, ਆਪਣੀਆਂ ਅੱਖਾਂ ਤੋਂ ਇਹ ਧੋਖੇ ਦੀ ਪੱਟੀ ਉਤਾਰ ਦੇ। ਅਸੀਂ ਸਾਰੇ ਵੀ ਇੱਥੇ ਇਸੇ ਤਰ੍ਹਾਂ ਆਏ ਆਂ। ਇਹ ਸਾਰੇ ਬਹਾਨੇ ਆ ਤੈਨੂੰ ਇੱਥੇ ਛੱਡਣ ਦੇ। ਹੁਣ ਕਿਸੇ ਨੇ ਨਹੀਂ ਆਉਣਾ ਤੈਨੂੰ ਲੈਣ।" ਪਹਿਲਾਂ ਤਾਂ ਸੁਰਜੀਤ ਕੌਰ ਦਾ ਦਿਲ ਇਹਨਾਂ ਗੱਲਾਂ ਨੂੰ ਮੰਨਣ ਤੋਂ ਇਨਕਾਰ ਕਰ ਦਿੰਦਾ ਸੀ। ਉਹਨਾਂ ਦਾ ਦਿਲ ਗੁੱਸੇ ਨਾਲ ਭਰ ਜਾਂਦਾ ਸੀ। "ਨਹੀਂ, ਮੇਰਾ ਪੁੱਤ ਇਹੋ ਜਿਹਾ ਨਹੀਂ ਆ। ਉਹ ਮੈਨੂੰ ਬਹੁਤ ਪਿਆਰ ਕਰਦਾ ਆ।" ਉਹ ਆਪਣੇ ਦਿਲ ਨੂੰ ਵਾਰ-ਵਾਰ ਇਹੋ ਕਹਿ ਕੇ ਸ਼ਾਂਤ ਕਰਦੀ। ਪਰ ਜਦੋਂ ਮਹੀਨੇ ਗੁਜ਼ਰਦੇ ਗਏ, ਜਦੋਂ ਵੀ ਸੁਰਜੀਤ ਕੌਰ ਆਪਣੇ ਘਰ ਫੋਨ ਕਰਦੀ ਤਾਂ ਹਰ ਵਾਰ ਨਵਾਂ ਬਹਾਨਾ ਮਿਲਦਾ। ਕਦੀ ਘਰ ਪੇਂਟ ਦਾ ਕੰਮ ਚੱਲਦਾ ਸੀ, ਕਦੀ ਮਨਪ੍ਰੀਤ ਦੀ ਸਿਹਤ ਖਰਾਬ ਹੁੰਦੀ ਸੀ ਤੇ ਕਦੀ ਆਫ਼ਿਸ ਦਾ ਕੰਮ। ਹਰ ਝੂਠ ਉਹਨਾਂ ਦੇ ਦਿਲ ਵਿੱਚ ਇੱਕ ਨਵਾਂ ਜ਼ਖ਼ਮ ਕਰ ਦਿੰਦਾ ਸੀ। ਉਹਨਾਂ ਨੂੰ ਇਹ ਅਹਿਸਾਸ ਹੋਣ ਲੱਗਾ ਸੀ ਕਿ ਉਹਨਾਂ ਨੂੰ ਲੈਣ ਹੁਣ ਕੋਈ ਨਹੀਂ ਆਊਗਾ। ਇਹ ਬਿਰਧ ਆਸ਼ਰਮ ਹੀ ਹੁਣ ਉਹਨਾਂ ਦਾ ਅਸਲੀ ਪਤਾ ਬਣ ਗਿਆ ਏ। ਹਰ ਐਤਵਾਰ ਸਵੇਰੇ ਸੁਰਜੀਤ ਕੌਰ ਤਿਆਰ ਹੋ ਕੇ ਗੇਟ 'ਤੇ ਨਿਗਾਹ ਟਿਕਾ ਕੇ ਬੈਠ ਜਾਂਦੀ, ਪਰ ਸੂਰਜ ਚੜ੍ਹਦਾ ਤੇ ਢਲ ਜਾਂਦਾ, ਸੜਕ 'ਤੇ ਗੱਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਉਹ ਗੱਡੀ ਕਦੀ ਨਹੀਂ ਆਈ ਜਿਸ ਦਾ ਉਹਨਾਂ ਨੂੰ ਇੰਤਜ਼ਾਰ ਸੀ। ਪਰ ਅੱਜ ਦਾ ਦਿਨ ਸਬਰ ਦਾ ਇਮਤਿਹਾਨ ਲੈਣ ਵਾਲਾ ਸੀ।
ਅੱਜ ਉਹਨਾਂ ਦੇ ਪੋਤਰੇ ਵਿਜੇ ਦਾ ਪੰਜਵਾਂ ਜਨਮ ਦਿਨ ਸੀ। ਪੁੱਤ ਵੱਲੋਂ ਚਾਹੇ ਉਮੀਦ ਮਰ ਚੁੱਕੀ ਸੀ, ਪਰ ਪੋਤੇ ਦੀ ਮਮਤਾ ਦਾ ਧਾਗਾ ਹਜੇ ਵੀ ਉਹਨਾਂ ਦੀਆਂ ਸਾਹਾਂ ਨਾਲ ਜੁੜਿਆ ਸੀ। ਉਹ ਬਸ ਇੱਕ ਵਾਰ, ਸਿਰਫ ਇੱਕ ਵਾਰ ਉਹਨੂੰ ਨਿਗਾਹ ਭਰ ਕੇ ਵੇਖਣਾ ਚਾਹੁੰਦੀ ਸੀ। ਉਹਨੂੰ ਆਪਣੀ ਛਾਤੀ ਨਾਲ ਲਾਉਣਾ ਚਾਹੁੰਦੀ ਸੀ। ਦੋ ਘੰਟੇ ਐਵੇਂ ਹੀ ਗੇਟ ਨੂੰ ਵੇਖਦੇ-ਵੇਖਦੇ ਲੰਘ ਗਏ ਤੇ ਉਹਨਾਂ ਦੇ ਸਬਰ ਦਾ ਬੰਨ੍ਹ, ਜਿਹਨੂੰ ਉਹ ਇੱਕ ਸਾਲ ਤੋਂ ਭੋਰਾ-ਭੋਰਾ ਜੋੜ ਕੇ ਬਣਾ ਰਹੀ ਸੀ, ਅੱਜ ਇੱਕ ਹੀ ਝਟਕੇ ਵਿੱਚ ਟੁੱਟ ਗਿਆ। ਇੱਕ ਜਿੱਦ ਨੇ ਉਹਨਾਂ ਦੇ ਕਮਜ਼ੋਰ ਹੋ ਚੁੱਕੇ ਇਰਾਦਿਆਂ ਨੂੰ ਫਿਰ ਤੋਂ ਬੁਲੰਦ ਕਰ ਦਿੱਤਾ। ਨਹੀਂ, ਅੱਜ ਤਾਂ ਮੈਂ ਆਪਣੇ ਪੋਤੇ ਨੂੰ ਵੇਖ ਕੇ ਹੀ ਰਹੂੰਗੀ, ਚਾਹੇ ਕੁਝ ਵੀ ਹੋ ਜਾਵੇ। ਪਰ ਅਗਲੇ ਹੀ ਪਲ ਸੋਚ ਆਈ ਕਿ ਜੇ ਉਹ ਆਪਣੀ ਇਸੇ ਪਹਿਚਾਣ ਦੇ ਨਾਲ ਗਈ ਤਾਂ ਸ਼ਾਇਦ ਆਪਣੇ ਘਰ ਦੀ ਦਹਿਲੀਜ਼ ਵੀ ਪਾਰ ਨਾ ਕਰ ਸਕੇ। ਮਨਪ੍ਰੀਤ ਦਾ ਨਫ਼ਰਤ ਨਾਲ ਭਰਿਆ ਚਿਹਰਾ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਘੁੰਮ ਰਿਹਾ ਸੀ। ਉਹ ਤਾਂ ਮੈਨੂੰ ਦਰਵਾਜ਼ੇ ਤੋਂ ਹੀ ਮੋੜ ਦਊਗੀ ਤੇ ਪ੍ਰਦੀਪ ਵੀ ਸ਼ਾਇਦ ਆਪਣੀ ਘਰਵਾਲੀ ਦਾ ਹੀ ਸਾਥ ਦੇਵੇ। ਉਦੋਂ ਹੀ ਉਹਨਾਂ ਦੇ ਦਿਮਾਗ ਵਿੱਚ ਇੱਕ ਬਿਜਲੀ ਜਿਹੀ ਡਿੱਗੀ। ਇੱਕ ਅਜੀਬ ਜਿਹਾ ਵਿਚਾਰ ਉਹਨਾਂ ਦੇ ਦਿਮਾਗ ਵਿੱਚ ਆਇਆ। ਉਹਨਾਂ ਨੇ ਤੈਅ ਕੀਤਾ ਕਿ ਉਹ ਭੇਸ ਬਦਲ ਕੇ ਜਾਊਗੀ, ਇਹੋ ਜਿਹਾ ਭੇਸ ਜਿਹਨੂੰ ਉਹਨਾਂ ਦਾ ਨੂੰਹ ਪੁੱਤ ਪਹਿਚਾਣ ਨਾ ਸਕੇ। ਇਹ ਫੈਸਲਾ ਲੈਣਾ ਆਸਾਨ ਨਹੀਂ ਸੀ। ਇਹ ਆਪਣੇ ਹੀ ਅਸਤਿਤਵ ਨੂੰ ਨਕਾਰਨ ਜਿਹਾ ਸੀ। ਪਰ ਪੋਤੇ ਦੀ ਮਮਤਾ ਦੇ ਅੱਗੇ ਅੱਜ ਉਹਨਾਂ ਦਾ ਸੁਆਭਿਮਾਨ ਹਾਰ ਗਿਆ ਸੀ। ਉਹਨਾਂ ਨੇ ਆਪਣੇ ਆਪ ਨੂੰ ਹਿੰਮਤ ਦਿੱਤੀ ਤੇ ਮੈਨੇਜਰ ਦੇ ਦਫ਼ਤਰ ਵੱਲ ਤੁਰ ਪਈ। ਮੈਨੇਜਰ ਇੱਕ ਭਲੇ ਤੇ ਸਮਝਦਾਰ ਇਨਸਾਨ ਸੀ। ਉਹ ਇਹਨਾਂ ਬਜ਼ੁਰਗਾਂ ਦੇ ਦਰਦ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਸੁਰਜੀਤ ਕੌਰ ਨੇ ਦਰਵਾਜ਼ਾ ਖੜਕਾਇਆ। ਅੰਦਰ ਆ ਜਾਓ ਸੁਰਜੀਤ ਕੌਰ ਜੀ। ਮੈਨੇਜਰ ਨੇ ਰਜਿਸਟਰ ਤੋਂ ਨਜ਼ਰਾਂ ਉੱਪਰ ਚੁੱਕੀਆਂ। ਸੁਰਜੀਤ ਕੌਰ ਨੇ ਆਪਣੀ ਆਵਾਜ਼ ਵਿੱਚ ਜਿੰਨੀ ਹੋ ਸਕੇ ਬੇਵਸੀ ਤੇ ਲਾਚਾਰੀ ਭਰੀ ਤੇ ਕਿਹਾ, ਵੀਰ ਜੀ, ਮੈਨੂੰ ਅੱਜ ਸ਼ਾਮ ਤੱਕ ਛੁੱਟੀ ਚਾਹੀਦੀ ਸੀ। ਉਹਨਾਂ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ ਤਾਂ ਕਿ ਉਹਨਾਂ ਦੀਆਂ ਅੱਖਾਂ ਦਾ ਸੱਚ ਮੈਨੇਜਰ ਪੜ੍ਹ ਨਾ ਸਕੇ। ਅੱਜ ਪਿੰਡੋਂ ਫੋਨ ਆਇਆ ਸੀ, ਮੇਰੀ ਇੱਕ ਨਨਾਣ ਬਹੁਤ ਬਿਮਾਰ ਹੈ, ਸ਼ਾਇਦ ਸ਼ਾਇਦ ਆਖਰੀ ਸਮਾਂ ਆ ਉਹਨਾਂ ਦਾ। ਝੂਠ ਬੋਲਦੇ ਹੋਏ ਉਹਨਾਂ ਦੀ ਜ਼ੁਬਾਨ ਲੜਖੜਾ ਰਹੀ ਸੀ ਤੇ ਆਤਮਾ ਕੰਬ ਰਹੀ ਸੀ। ਜ਼ਿੰਦਗੀ ਵਿੱਚ ਉਹਨਾਂ ਨੇ ਕਦੀ ਕਿਸੇ ਨਾਲ ਧੋਖਾ ਨਹੀਂ ਸੀ ਕੀਤਾ, ਪਰ ਅੱਜ ਉਹ ਆਪਣੇ ਹੀ ਪੁੱਤ, ਆਪਣੇ ਹੀ ਖੂਨ ਨੂੰ ਮਿਲਣ ਲਈ ਝੂਠ ਦਾ ਸਹਾਰਾ ਲੈ ਰਹੀ ਸੀ। ਮੈਨੇਜਰ ਨੇ ਉਹਨਾਂ ਦੀਆਂ ਅੱਖਾਂ ਵਿੱਚ ਵੇਖਿਆ। ਉਹ ਸਮਝ ਗਏ ਕਿ ਕਹਾਣੀ ਕੁਝ ਹੋਰ ਹੈ, ਪਰ ਉਸ ਕਹਾਣੀ ਦਾ ਦਰਦ ਇੰਨਾ ਗਹਿਰਾ ਸੀ ਕਿ ਉਹ ਉਹਨੂੰ ਕੁਰੇਦਣਾ ਨਹੀਂ ਚਾਹੁੰਦੇ ਸੀ। ਉਹਨਾਂ ਨੇ ਇੱਕ ਰਜਿਸਟਰ ਅੱਗੇ ਕਰਦੇ ਹੋਏ ਕਿਹਾ, ਠੀਕ ਆ ਸੁਰਜੀਤ ਕੌਰ ਜੀ, ਇੱਥੇ ਦਸਤਖਤ ਕਰ ਦਵੋ ਤੇ ਸ਼ਾਮ ਹੋਣ ਤੋਂ ਪਹਿਲਾਂ ਵਾਪਸ ਜ਼ਰੂਰ ਮੁੜ ਆਇਓ ਤੇ ਆਪਣਾ ਧਿਆਨ ਰੱਖਿਓ।
ਜੀ, ਜੀ ਠੀਕ ਹੈ। ਸੁਰਜੀਤ ਕੌਰ ਨੇ ਕੰਬਦੇ ਹੱਥਾਂ ਨਾਲ ਦਸਤਖਤ ਕੀਤੇ ਤੇ ਲਗਭਗ ਭੱਜਦੀ ਹੋਈ ਆਪਣੇ ਕਮਰੇ 'ਚ ਵਾਪਸ ਮੁੜ ਆਈ। ਹੁਣ ਅਸਲੀ ਚੁਣੌਤੀ ਸ਼ੁਰੂ ਹੋਣ ਲੱਗੀ ਸੀ। ਹੁਣ ਉਹਨਾਂ ਨੇ ਆਪਣੀ ਪਹਿਚਾਣ ਨੂੰ, ਆਪਣੀ ਮਮਤਾ ਨੂੰ, ਆਪਣੀ ਮਾਂ ਤੇ ਦਾਦੀ ਹੋਣ ਵਾਲੇ ਅਸਤਿਤਵ ਨੂੰ ਕੁਝ ਘੰਟਿਆਂ ਲਈ ਦਫਨ ਕਰਨਾ ਸੀ। ਸੁਰਜੀਤ ਕੌਰ ਨੂੰ ਪਿੱਛੇ ਛੱਡ ਕੇ ਇੱਕ ਇਹੋ ਜਿਹਾ ਰੂਪ ਧਾਰਨਾ ਸੀ ਜਿਹਨੂੰ ਕੋਈ ਪਛਾਣ ਨਾ ਸਕੇ। ਵੈਸੇ ਤਾਂ ਚਿੰਤਾ ਤੇ ਇਕੱਲੇਪਨ ਨੇ ਉਹਨਾਂ ਦੇ ਸਰੀਰ ਨੂੰ ਅੰਦਰੋਂ ਖੋਖਲਾ ਕਰ ਦਿੱਤਾ ਸੀ। ਜੋ ਝੁਰੜੀਆਂ ਉਮਰ ਨੇ ਨਹੀਂ ਦਿੱਤੀਆਂ ਸੀ, ਉਹ ਇਸ ਇੱਕ ਸਾਲ ਦੇ ਦਰਦ ਨੇ ਦੇ ਦਿੱਤੀਆਂ ਸੀ। ਸੇਬ ਵਰਗਾ ਲਾਲ ਚਿਹਰਾ ਹੁਣ ਬਿਲਕੁਲ ਫਿੱਕਾ ਪੈ ਚੁੱਕਾ ਸੀ ਤੇ ਗੱਲ੍ਹਾਂ ਪਿਚਕ ਗਈਆਂ ਸੀ। ਸਿਰ ਦੇ ਵਾਲ ਵੀ ਚਿੱਟੇ ਹੋ ਗਏ ਸੀ। ਉਹ ਪਹਿਲਾਂ ਤੋਂ ਬਹੁਤ ਹੀ ਬਦਲ ਚੁੱਕੀ ਸੀ, ਪਰ ਫਿਰ ਵੀ ਕੋਈ ਖਤਰਾ ਮੁੱਲ ਨਹੀਂ ਲੈਣਾ ਚਾਹੁੰਦੀ ਸੀ। ਉਹਨਾਂ ਨੇ ਕੰਬਦੇ ਹੱਥਾਂ ਨਾਲ ਆਪਣਾ ਟਰੰਕ ਖੋਲ੍ਹਿਆ। ਉਹਦੇ ਵਿੱਚ ਉਹਨਾਂ ਦੇ ਗਿਣੇ-ਚੁਣੇ ਸੂਟ ਸੀ। ਉਹਨਾਂ ਨੇ ਆਪਣਾ ਸਭ ਤੋਂ ਪੁਰਾਣਾ ਤੇ ਸਭ ਤੋਂ ਫਿੱਕੇ ਰੰਗ ਦਾ ਸੂਟ ਕੱਢਿਆ, ਜਿਹਦਾ ਨੀਲਾ ਰੰਗ ਧੋ-ਧੋ ਕੇ ਬਿਲਕੁਲ ਫਿੱਕਾ ਹੋ ਗਿਆ ਸੀ। ਫਿਰ ਉਹਨਾਂ ਦਾ ਧਿਆਨ ਆਪਣੀ ਐਨਕ 'ਤੇ ਗਿਆ। ਉਹ ਐਨਕ ਉਹਨਾਂ ਦੀ ਪਹਿਚਾਣ ਦਾ ਹਿੱਸਾ ਸੀ। ਇਸੇ ਐਨਕ ਨਾਲ ਤਾਂ ਉਹਨਾਂ ਨੇ ਪ੍ਰਦੀਪ ਦਾ ਬਚਪਨ ਵੇਖਿਆ ਸੀ, ਵਿਜੇ ਨੂੰ ਵੱਡੇ ਹੁੰਦੇ ਵੇਖਿਆ ਸੀ। ਉਹਨਾਂ ਨੇ ਐਨਕ ਉਤਾਰ ਦਿੱਤੀ ਤੇ ਆਪਣੇ ਕੋਲ ਵਾਲੇ ਕਮਰੇ ਵਿੱਚ ਗਈ। ਉੱਥੇ ਉਹਨਾਂ ਦੀ ਹਮ ਉਮਰ ਔਰਤ ਰਹਿੰਦੀ ਸੀ। ਸੁਰਜੀਤ ਕੌਰ ਨੇ ਉਸ ਔਰਤ ਨੂੰ ਕਿਹਾ, "ਭੈਣੇ, ਜ਼ਰਾ ਆਪਣੀ ਪੁਰਾਣੀ ਐਨਕ ਤਾਂ ਦੇਵੀਂ, ਮੇਰੀਆਂ ਅੱਖਾਂ ਵਿੱਚ ਕੁਝ ਚੁੱਭ ਰਿਹਾ ਹੈ, ਧੁੱਪ ਵਿੱਚ ਵੇਖਣ 'ਚ ਪਰੇਸ਼ਾਨੀ ਹੁੰਦੀ ਆ।" ਉਸ ਬਜ਼ੁਰਗ ਔਰਤ ਨੇ ਬਿਨਾਂ ਕਿਸੇ ਸਵਾਲ ਦੇ ਆਪਣੀ ਪੁਰਾਣੀ ਐਨਕ, ਮੋਟੇ ਸ਼ੀਸ਼ੇ ਵਾਲੀ ਤੇ ਕਾਲੇ ਫਰੇਮ ਵਾਲੀ, ਸੁਰਜੀਤ ਕੌਰ ਨੂੰ ਦੇ ਦਿੱਤੀ। ਜਿਵੇਂ ਹੀ ਸੁਰਜੀਤ ਕੌਰ ਨੇ ਉਹ ਐਨਕ ਲਗਾਈ ਤਾਂ ਸਭ ਕੁਝ ਧੁੰਦਲਾ ਹੋ ਗਿਆ, ਪਰ ਸ਼ਾਇਦ ਇਹ ਜ਼ਰੂਰੀ ਸੀ। ਐਨਕ ਦੇ ਪਿੱਛੇ ਉਹਨਾਂ ਦੀਆਂ ਅੱਖਾਂ ਲਗਭਗ ਛਿਪ ਹੀ ਚੁੱਕੀਆਂ ਸੀ। ਉਹਨਾਂ ਨੇ ਕਮਰੇ ਦੇ ਛੋਟੇ ਜਿਹੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਿਆ। ਇੱਕ ਪਲ ਤਾਂ ਉਹ ਖੁਦ ਵੀ ਸਹਿਮ ਗਈ। ਸ਼ੀਸ਼ਾ ਵੀ ਉਹਨਾਂ ਨੂੰ ਪਹਿਚਾਣ ਨਹੀਂ ਪਾ ਰਿਹਾ ਸੀ। ਇਹ ਕੋਈ ਹੋਰ ਹੀ ਔਰਤ ਸੀ, ਥੱਕੀ ਹੋਈ, ਹਾਰੀ ਹੋਈ, ਦੁਨੀਆ ਦੀਆਂ ਠੋਕਰਾਂ ਵਿੱਚੋਂ ਲੰਘੀ ਹੋਈ। ਉਹਨਾਂ ਨੇ ਆਪਣੀ ਕਮਰ ਨੂੰ ਜਾਣ-ਬੁੱਝ ਕੇ ਥੋੜ੍ਹਾ ਜਿਹਾ ਝੁਕਾ ਲਿਆ ਤੇ ਚਾਲ ਵਿੱਚ ਲਾਚਾਰੀ ਲੈ ਆਈ। ਸਿਰ ਦੁਪੱਟੇ ਨਾਲ ਢੱਕ ਲਿਆ, ਜਿਸ ਨਾਲ ਅੱਧਾ ਚਿਹਰਾ ਲੁਕ ਗਿਆ। ਹੁਣ ਉਹ ਸੁਰਜੀਤ ਕੌਰ ਨਹੀਂ ਸੀ, ਪ੍ਰਦੀਪ ਦੀ ਮਾਂ ਨਹੀਂ ਸੀ ਤੇ ਵਿਜੇ ਦੀ ਦਾਦੀ ਵੀ ਨਹੀਂ ਸੀ। ਆਸ਼ਰਮ ਤੋਂ ਬਾਹਰ ਦੀ ਦੁਨੀਆ ਅੱਜ ਕੁਝ ਵੱਖਰੀ ਹੀ ਲੱਗ ਰਹੀ ਸੀ। ਰਿਕਸ਼ੇ ਤੋਂ ਉਤਰ ਕੇ ਜਦੋਂ ਉਹਨਾਂ ਨੇ ਆਪਣੇ ਮੁਹੱਲੇ ਦੀਆਂ ਗਲੀਆਂ ਵਿੱਚ ਪੈਰ ਰੱਖਿਆ ਤਾਂ ਉਹਨਾਂ ਦਾ ਦਿਲ ਕਿਸੇ ਕੈਦੀ ਪੰਛੀ ਦੀ ਤਰ੍ਹਾਂ ਜ਼ੋਰ-ਜ਼ੋਰ ਨਾਲ ਫੜਫੜਾਉਣ ਲੱਗਾ। ਇਹ ਉਹ ਗਲੀਆਂ ਸੀ ਜਿੱਥੇ ਉਹਨਾਂ ਨੇ ਪ੍ਰਦੀਪ ਨੂੰ ਉਂਗਲੀ ਫੜ ਕੇ ਤੁਰਨਾ ਸਿਖਾਇਆ ਸੀ।
ਉਹ ਹਰ ਮੋੜ, ਹਰ ਦੁਕਾਨ, ਹਰ ਘਰ ਕਿਸੇ ਭੁੱਲੀ ਹੋਈ ਕਹਾਣੀ ਵਾਂਗ ਉਹਨਾਂ ਦੇ ਦਿਮਾਗ ਵਿੱਚ ਤਾਜ਼ਾ ਹੋ ਰਿਹਾ ਸੀ। ਇੱਕ ਪਾਸੇ ਖੁਸ਼ੀਆਂ ਭਰਿਆ ਸੁਨਹਿਰਾ ਅਤੀਤ ਸੀ ਤੇ ਦੂਜੇ ਪਾਸੇ ਦਰਦ ਨਾਲ ਭਰਿਆ ਵਰਤਮਾਨ। ਆਖਰਕਾਰ ਉਹ ਉਸ ਮੋੜ 'ਤੇ ਆ ਗਈ ਜਿੱਥੇ ਉਹਨਾਂ ਦਾ ਦੋ ਮੰਜ਼ਲਾ ਘਰ ਸਾਫ਼ ਦਿਖਾਈ ਦਿੰਦਾ ਸੀ। ਉਹ ਉਵੇਂ ਦਾ ਹੀ ਸੀ, ਪਰ ਅੱਜ ਉੱਥੇ ਇੱਕ ਨਵੀਂ ਨਵੇਲੀ ਦੁਲਹਨ ਦੀ ਤਰ੍ਹਾਂ ਸ਼ਿੰਗਾਰ ਕੀਤਾ ਗਿਆ ਸੀ। ਰੰਗ-ਬਰੰਗੇ ਗੁਬਾਰੇ ਤੇ ਝਾਲਰਾਂ ਹਵਾ ਵਿੱਚ ਲਹਿਰਾ ਰਹੀਆਂ ਸੀ। ਅੱਜ ਉਹਨਾਂ ਦੇ ਪੋਤੇ ਦਾ ਜਨਮਦਿਨ ਜੋ ਸੀ। ਉਹ ਘਰ ਦੇ ਬਾਹਰ ਲੱਗੇ ਪੁਰਾਣੇ ਪਿੱਪਲ ਦੇ ਰੁੱਖ ਪਿੱਛੇ ਲੁਕ ਕੇ ਖੜ੍ਹੀ ਹੋ ਗਈ। ਹਿੰਮਤ ਜਵਾਬ ਦੇ ਰਹੀ ਸੀ ਕਿ ਕਿਹੜੇ ਬਹਾਨੇ ਨਾਲ ਅੰਦਰ ਜਾਊਗੀ। ਉਦੋਂ ਹੀ ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਘਰ ਦੀ ਕੰਮ ਵਾਲੀ ਬਾਈ ਰਾਣੀ ਤੇਜ਼ੀ ਨਾਲ ਘਰ ਵੱਲ ਜਾ ਰਹੀ ਸੀ। ਉਹਨੇ ਘੰਟੀ ਵਜਾਈ, ਦਰਵਾਜ਼ਾ ਖੁੱਲ੍ਹਾ ਤੇ ਮਨਪ੍ਰੀਤ ਬਾਹਰ ਆਈ। ਮਨਪ੍ਰੀਤ ਦਾ ਚਿਹਰਾ ਗੁੱਸੇ ਨਾਲ ਲਾਲ ਸੀ। "ਮੇਮ ਸਾਹਿਬ, ਅੱਜ ਮੈਂ ਕੰਮ 'ਤੇ ਨਹੀਂ ਆ ਪਾਊਂਗੀ," ਕੰਮ ਵਾਲੀ ਨੇ ਘਬਰਾ ਕੇ ਕਿਹਾ। "ਮੈਨੂੰ ਕਿਸੇ ਜ਼ਰੂਰੀ ਕੰਮ ਲਈ ਪਿੰਡ ਜਾਣਾ ਪੈ ਰਿਹਾ ਹੈ।" ਮਨਪ੍ਰੀਤ ਗੁੱਸੇ ਨਾਲ ਉਹਦੇ 'ਤੇ ਬਰਸ ਪਈ। "ਤੈਨੂੰ ਅੱਜ ਹੀ ਜ਼ਰੂਰੀ ਕੰਮ ਯਾਦ ਆਇਆ? ਤੈਨੂੰ ਪਤਾ ਆ ਨਾ ਘਰ ਪਾਰਟੀ ਆ, ਕਿੰਨੇ ਮਹਿਮਾਨ ਆਉਣ ਵਾਲੇ ਆ, ਤੇ ਤੂੰ ਛੁੱਟੀ ਮੰਗ ਰਹੀ ਆ?" "ਮੇਮ ਸਾਹਿਬ, ਜਾਣਾ ਬਹੁਤ ਜ਼ਰੂਰੀ ਹੈ। ਤੁਸੀਂ ਅੱਜ ਲਈ ਕੋਈ ਹੋਰ ਇੰਤਜ਼ਾਮ ਕਰ ਲਵੋ।" ਮਨਪ੍ਰੀਤ ਦਾ ਪਾਰਾ ਚੜ੍ਹ ਗਿਆ। "ਮੈਂ ਇਸ ਵੇਲੇ ਅਸਮਾਨ ਤੋਂ ਉਤਾਰ ਕੇ ਲਿਆਵਾਂ ਕਿਸੇ ਨੂੰ? ਵੇਖ ਰਾਣੀ, ਇੱਕ ਕੰਮ ਕਰ, ਜੇ ਤੂੰ ਨਹੀਂ ਆ ਸਕਦੀ ਤਾਂ ਆਪਣੀ ਸੱਸ ਨੂੰ ਭੇਜ ਦੇ। ਮੈਨੂੰ ਨਹੀਂ ਪਤਾ ਉਹ ਬਿਮਾਰ ਹੋਵੇ ਜਾਂ ਮਰ ਰਹੀ ਹੋਵੇ, ਮੈਨੂੰ ਕੰਮ ਵਾਲੀ ਚਾਹੀਦੀ ਆ, ਮਤਲਬ ਚਾਹੀਦੀ ਆ।" ਮਨਪ੍ਰੀਤ ਨੇ ਗੁੱਸੇ ਨਾਲ ਦਰਵਾਜ਼ਾ ਬੰਦ ਕਰ ਦਿੱਤਾ। ਰੁੱਖ ਦੇ ਪਿੱਛੇ ਖੜ੍ਹੀ ਸੁਰਜੀਤ ਕੌਰ ਨੇ ਸਭ ਕੁਝ ਸੁਣ ਲਿਆ। ਕਿਸਮਤ ਦਾ ਖੇਲ ਵੇਖੋ, ਜਿਸ ਘਰ ਵਿੱਚ ਮਾਂ ਬਣ ਕੇ ਜਾਣ ਦੇ ਸਾਰੇ ਰਸਤੇ ਬੰਦ ਸੀ, ਉਸੇ ਘਰ ਵਿੱਚ ਇੱਕ ਕੰਮ ਵਾਲੀ ਦੀ ਜਗ੍ਹਾ ਖਾਲੀ ਹੋ ਗਈ ਸੀ। ਤਕਦੀਰ ਉਹਨਾਂ ਨੂੰ ਇੱਕ ਮੌਕਾ ਦੇ ਰਹੀ ਸੀ, ਪਰ ਉਹਦੀ ਕੀਮਤ ਉਹਦਾ ਸਵੈਮਾਨ ਸੀ। ਇੱਕ ਪਲ ਤਾਂ ਦਿਲ ਕੀਤਾ ਕਿ ਵਾਪਸ ਮੁੜ ਜਾਵੇ। ਇਸ ਜ਼ਿੱਲਤ ਤੋਂ ਬਿਹਤਰ ਤਾਂ ਆਸ਼ਰਮ ਦਾ ਇਕੱਲਾਪਣ ਹੈ। ਪਰ ਫਿਰ ਧੁੰਦਲੇ ਚਸ਼ਮੇ ਤੋਂ ਪਾਰ ਉਹਨਾਂ ਨੇ ਵਿਜੇ ਦਾ ਹੱਸਦਾ ਹੋਇਆ ਚਿਹਰਾ ਵੇਖਿਆ। ਪੋਤੇ ਪ੍ਰਤੀ ਮਮਤਾ ਨੇ ਉਹਨਾਂ ਦੇ ਟੁੱਟੇ ਹੋਏ ਆਤਮ ਸਨਮਾਨ ਨੂੰ ਇਕੱਠਾ ਕੀਤਾ ਤੇ ਇੱਕ ਅਜੀਬ ਜਿਹੀ ਹਿੰਮਤ ਦਿੱਤੀ। ਉਹ ਦਰੱਖਤ ਦਾ ਸਹਾਰਾ ਲੈ ਕੇ ਬਾਹਰ ਨਿਕਲੀ ਤੇ ਕੰਬਦੀ ਹੋਈ ਉਂਗਲ ਨਾਲ ਦਰਵਾਜ਼ੇ ਦੀ ਘੰਟੀ ਵਜਾ ਦਿੱਤੀ। ਦਰਵਾਜ਼ਾ ਇੱਕ ਝਟਕੇ ਨਾਲ ਖੁੱਲ੍ਹਾ। ਸਾਹਮਣੇ ਮਨਪ੍ਰੀਤ ਖੜ੍ਹੀ ਸੀ। "ਕੌਣ?" ਉਹਦਾ ਸਵਾਲ ਕਿਸੇ ਤੀਰ ਵਾਂਗ ਸੁਰਜੀਤ ਕੌਰ ਦੇ ਸੀਨੇ ਵਿੱਚ ਲੱਗਾ।
ਸੁਰਜੀਤ ਕੌਰ ਨੇ ਆਪਣੀ ਆਵਾਜ਼ ਬਦਲ ਕੇ ਹੌਲੀ ਜਿਹੀ ਕਿਹਾ, ਮੈਂ ਮੈਂ ਅਨੀਤਾ। ਉਹਦਾ ਸ਼ਬਦ ਪੂਰਾ ਹੁੰਦਾ ਉਸ ਤੋਂ ਪਹਿਲਾਂ ਹੀ ਮਨਪ੍ਰੀਤ ਦੇ ਚਿਹਰੇ 'ਤੇ ਰਾਹਤ ਆ ਗਈ। ਉਹਨੂੰ ਲੱਗਾ ਕਿ ਰਾਣੀ ਨੇ ਆਪਣੀ ਸੱਸ ਨੂੰ ਭੇਜ ਦਿੱਤਾ ਹੈ। ਅੱਛਾ ਅੱਛਾ, ਸਮਝ ਗਈ ਮੈਂ, ਰਾਣੀ ਨੇ ਭੇਜਿਆ ਆ ਨਾ? ਰੱਬ ਦਾ ਸ਼ੁਕਰ ਆ ਤੂੰ ਆ ਗਈ। ਮਨਪ੍ਰੀਤ ਨੇ ਸੁਰਜੀਤ ਕੌਰ ਦਾ ਹੱਥ ਫੜ ਕੇ ਉਹਨੂੰ ਅੰਦਰ ਖਿੱਚ ਲਿਆ। ਉਹਨੂੰ ਉਸ ਝੁਕੇ ਹੋਏ ਚਿਹਰੇ ਜਾਂ ਧੁੰਦਲੀਆਂ ਅੱਖਾਂ ਵਿੱਚ ਝਾਕਣ ਦੀ ਫੁਰਸਤ ਹੀ ਕਿੱਥੇ ਸੀ। ਜਿਵੇਂ ਹੀ ਸੁਰਜੀਤ ਕੌਰ ਨੇ ਦਹਿਲੀਜ਼ ਦੇ ਅੰਦਰ ਪੈਰ ਰੱਖਿਆ, ਘਰ ਦੀ ਜਾਣੀ ਪਹਿਚਾਣੀ ਸੁਗੰਧ ਉਹਨਾਂ ਨਾਲ ਟਕਰਾਈ। ਇਹ ਉਹੀ ਘਰ ਸੀ ਜਿਸ ਦਾ ਹਰ ਕੋਨਾ ਉਹਨਾਂ ਦੀ ਮਿਹਨਤ ਦਾ ਗਵਾਹ ਸੀ। ਕੰਧ 'ਤੇ ਲੱਗੀ ਪੂਰੇ ਪਰਿਵਾਰ ਦੀ ਉਹ ਵੱਡੀ ਫੋਟੋ ਵੇਖ ਕੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹ ਖੜ੍ਹੀ ਖੜ੍ਹੀ ਕੀ ਵੇਖਦੀ ਆਂ? ਕੰਮ ਕਰਨ ਹੀ ਆਈ ਆਂ ਨਾ? ਛੇਤੀ ਰਸੋਈ 'ਚ ਜਾ। ਮਨਪ੍ਰੀਤ ਨੇ ਕੜਕਦੀ ਆਵਾਜ਼ ਨਾਲ ਹੁਕਮ ਦਿੱਤਾ ਕਿ ਪਹਿਲਾਂ ਇਹ ਸਾਰੇ ਗੰਦੇ ਭਾਂਡੇ ਸਾਫ਼ ਕਰ, ਫਿਰ ਸਬਜ਼ੀ ਕੱਟ ਦਵੀਂ, ਸ਼ਾਮ ਨੂੰ ਮਹਿਮਾਨ ਆਉਣੇ ਆ। ਸੁਰਜੀਤ ਕੌਰ ਨੇ ਇੱਕ ਲਫ਼ਜ਼ ਨਾ ਕਿਹਾ। ਉਹ ਚੁੱਪਚਾਪ ਰਸੋਈ 'ਚ ਚਲੀ ਗਈ। ਉਦੋਂ ਹੀ ਅੰਦਰੋਂ ਬੱਚਿਆਂ ਦੇ ਸ਼ੋਰ ਦੀ ਆਵਾਜ਼ ਆਈ ਤੇ ਇੱਕ ਪੰਜ ਸਾਲ ਦਾ ਬੱਚਾ ਤੂਫਾਨ ਵਾਂਗ ਦੌੜਦਾ ਹੋਇਆ ਬਾਹਰ ਆਇਆ। ਨੀਲੇ ਰੰਗ ਦੀ ਸ਼ੇਰਵਾਨੀ ਵਿੱਚ ਉਹ ਬਿਲਕੁਲ ਕਿਸੇ ਨੰਨ੍ਹੇ ਸ਼ਹਿਜ਼ਾਦੇ ਵਰਗਾ ਲੱਗ ਰਿਹਾ ਸੀ। ਵਿਜੇ, ਵਿਜੇ! ਉਹਨੂੰ ਵੇਖ ਕੇ ਸੁਰਜੀਤ ਕੌਰ ਦੇ ਹੱਥ ਰੁਕ ਗਏ। ਉਹਦਾ ਮਨ ਤਾਂ ਕੀਤਾ ਸੀ ਕਿ ਦੌੜ ਕੇ ਵਿਜੇ ਨੂੰ ਆਪਣੀਆਂ ਬਾਹਾਂ ਵਿੱਚ ਲੈ ਲਵੇ, ਪਰ ਉਹ ਆਪਣੀ ਹੈਸੀਅਤ ਜਾਣਦੀ ਸੀ। ਉਹ ਦਾਦੀ ਨਹੀਂ, ਕੰਮ ਵਾਲੀ ਸੀ। ਦੁਪਹਿਰ ਨੂੰ ਸੁਰਜੀਤ ਪੁੱਤ ਘਰ ਆਇਆ। ਉਹ ਫੋਨ 'ਤੇ ਕਿਸੇ ਦੋਸਤ ਨਾਲ ਹੱਸ-ਹੱਸ ਕੇ ਗੱਲਾਂ ਕਰ ਰਿਹਾ ਸੀ। ਉਹਦੀ ਨਜ਼ਰ ਰਸੋਈ ਵਿੱਚ ਕੰਮ ਕਰਦੀ ਔਰਤ 'ਤੇ ਪਈ। ਇੱਕ ਪਲ ਲਈ ਉਹਨੂੰ ਆਪਣੀ ਮਾਂ ਦੀ ਯਾਦ ਆਈ, ਪਰ ਅਗਲੇ ਹੀ ਪਲ ਉਹਨੇ ਇਸ ਖਿਆਲ ਨੂੰ ਝਟਕ ਦਿੱਤਾ। ਇਹ ਮਾਂ ਕਿਵੇਂ ਹੋ ਸਕਦੀ ਆ? ਉਹ ਤਾਂ ਆਰਾਮ ਨਾਲ ਆਸ਼ਰਮ ਵਿੱਚ ਰਹਿੰਦੀ ਆ। ਉਹ ਆਪਣੀ ਹੀ ਮਾਂ ਨੂੰ ਪਛਾਣ ਨਾ ਸਕਿਆ। ਸ਼ਾਮ ਹੁੰਦੇ-ਹੁੰਦੇ ਘਰ ਮਹਿਮਾਨਾਂ ਨਾਲ ਭਰ ਗਿਆ ਸੀ। ਕੇਕ ਕੱਟਿਆ ਗਿਆ। ਸੁਰਜੀਤ ਕੌਰ ਦੂਰ ਰਸੋਈ ਦੇ ਦਰਵਾਜ਼ੇ 'ਤੇ ਖੜ੍ਹੀ ਸਭ ਕੁਝ ਵੇਖ ਰਹੀ ਸੀ। ਉਦੋਂ ਹੀ ਪ੍ਰਦੀਪ ਦੀ ਇੱਕ ਬਜ਼ੁਰਗ ਰਿਸ਼ਤੇਦਾਰ ਗੁਰਮੀਤ ਆਂਟੀ ਆਈ। ਉਸਨੇ ਪੁੱਛਿਆ, ਪ੍ਰਦੀਪ ਪੁੱਤ, ਤੇਰੀ ਮਾਂ ਕਿੱਥੇ ਆ? ਸੁਰਜੀਤ ਦੇ ਬਿਨਾਂ ਘਰ ਸੁੰਨਾ ਲੱਗਦਾ ਆ। ਪ੍ਰਦੀਪ ਤੇ ਮਨਪ੍ਰੀਤ ਇਸ ਸਵਾਲ ਲਈ ਤਿਆਰ ਸੀ। ਮਨਪ੍ਰੀਤ ਨੇ ਝੂਠੀ ਮੁਸਕਾਨ ਨਾਲ ਕਿਹਾ, ਕੀ ਦੱਸੀਏ ਆਂਟੀ ਜੀ, ਮਾਂ ਜੀ ਤਾਂ ਤੀਰਥ ਯਾਤਰਾ 'ਤੇ ਗਈ ਹੈ। ਪ੍ਰਦੀਪ ਨੇ ਤੁਰੰਤ ਗੱਲ ਅੱਗੇ ਵਧਾਈ, ਹਾਂ ਹਾਂ ਆਂਟੀ ਜੀ, ਅਸੀਂ ਤਾਂ ਬਹੁਤ ਮਨ੍ਹਾ ਕੀਤਾ ਸੀ, ਪਰ ਉਹ ਕਹਿਣ ਲੱਗੀ ਕਿ ਪੁੱਤ ਹੁਣ ਥੋੜ੍ਹਾ ਪੁੰਨ ਦਾ ਕੰਮ ਵੀ ਕਰ ਲਵਾਂ। ਫਿਰ ਅਸੀਂ ਸਾਰੀ ਬੁਕਿੰਗ ਕਰਵਾ ਦਿੱਤੀ। ਕੱਲ੍ਹ ਹੀ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ।
ਇਹ ਸੁਣ ਕੇ ਮਹਿਫਲ ਵਿੱਚ ਵਾਹ-ਵਾਹ ਹੋਣ ਲੱਗੀ। ਕਿਆ ਬਾਤ ਹੈ, ਇਵੇਂ ਦੇ ਪੁੱਤ ਵੀ ਹੁੰਦੇ ਆ। ਪ੍ਰਦੀਪ, ਤੂੰ ਤਾਂ ਸੱਚਮੁੱਚ ਅੱਜ ਦੇ ਜ਼ਮਾਨੇ ਦਾ ਸ਼ਰਵਣ ਕੁਮਾਰ ਨਿਕਲਿਆ। ਇਹ ਸ਼ਬਦ ਸੁਰਜੀਤ ਕੌਰ ਲਈ ਪਿਘਲੇ ਹੋਏ ਸ਼ੀਸ਼ੇ ਵਾਂਗ ਸੀ। ਜਿਸ ਮਾਂ ਦਾ ਹਾਲ ਪੁੱਛਣ ਲਈ ਪੁੱਤ ਨੂੰ ਵਿਹਲ ਨਹੀਂ ਸੀ, ਅੱਜ ਉਹਦੀ ਝੂਠੀ ਯਾਤਰਾ ਦੇ ਨਾਮ ਤੇ ਉਹ ਆਪਣੀ ਮਹਾਨਤਾ ਦੀ ਇਮਾਰਤ ਖੜ੍ਹੀ ਕਰ ਰਿਹਾ ਸੀ। ਇਹ ਪਖੰਡ ਉਹਨਾਂ ਕੋਲੋਂ ਸਹਿਣ ਨਾ ਹੋਇਆ। ਉਹਨਾਂ ਦੇ ਕੰਬਦੇ ਹੱਥਾਂ ਵਿੱਚ ਕੋਲਡ ਡਰਿੰਕ ਦੀ ਟਰੇ ਸੀ। ਸ਼ਰਵਣ ਕੁਮਾਰ ਦਾ ਖਿਤਾਬ ਸੁਣ ਕੇ ਉਹਨਾਂ ਦੇ ਹੱਥਾਂ ਦੀ ਪਕੜ ਢਿੱਲੀ ਪੈ ਗਈ। ਟਰੇ ਇੱਕ ਦਿਲ ਦਹਿਲਾ ਦੇਣ ਵਾਲੀ ਆਵਾਜ਼ ਨਾਲ ਫਰਸ਼ ਤੇ ਜਾ ਡਿੱਗੀ। ਕੱਚ ਦੇ ਗਲਾਸ ਹਜ਼ਾਰਾਂ ਟੁਕੜਿਆਂ ਵਿੱਚ ਬਿਖਰ ਗਏ। ਸੰਗੀਤ ਬੰਦ ਹੋ ਗਿਆ। ਮਨਪ੍ਰੀਤ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਇੱਕ ਜ਼ਹਿਰੀਲੀ ਨਾਗਣ ਵਾਂਗ ਫੁੰਕਾਰ ਉੱਠੀ, ਅੰਨ੍ਹੀ ਹੋ ਗਈ ਆਂ? ਦਿਖਾਈ ਨਹੀਂ ਦਿੰਦਾ ਤੈਨੂੰ? ਪਤਾ ਨਹੀਂ ਕਿੱਥੋਂ ਕਿੱਥੋਂ ਮੂੰਹ ਚੁੱਕ ਕੇ ਆ ਜਾਂਦੀਆਂ ਨੇ। ਪੈਸੇ ਕੱਟੂੰਗੀ ਤੇਰੇ, ਪੂਰੇ ਪੈਸੇ ਕੱਟੂੰਗੀ। ਗੁਰਮੀਤ ਆਂਟੀ ਕੋਲੋਂ ਰਿਹਾ ਨਾ ਗਿਆ। ਉਹ ਅੱਗੇ ਵਧੀ। ਮਨਪ੍ਰੀਤ, ਕੀ ਹੋ ਗਿਆ? ਵਿਚਾਰੀ ਬੁੱਢੀ ਆ, ਹੱਥ ਕੰਬਦੇ ਆ ਉਹਦੇ। ਜਦੋਂ ਸੁਰਜੀਤ ਕੌਰ ਕੰਬਦੇ ਹੱਥਾਂ ਨਾਲ ਕੱਚ ਦੇ ਟੁਕੜੇ ਚੁੱਕਣ ਲਈ ਝੁਕੀ ਤਾਂ ਉਹਦੇ ਸਿਰ ਤੋਂ ਦੁਪੱਟਾ ਖਿਸਕ ਗਿਆ ਤੇ ਮੋਟਾ ਚਸ਼ਮਾ ਵੀ ਜ਼ਮੀਨ ਤੇ ਜਾ ਡਿੱਗਾ। ਗੁਰਮੀਤ ਆਂਟੀ ਦੀਆਂ ਨਜ਼ਰਾਂ ਉਸ ਚਿਹਰੇ ਤੇ ਪਈਆਂ। ਉਹ ਉੱਥੇ ਹੀ ਜੰਮ ਗਈ। ਉਹਦੀ ਆਵਾਜ਼ ਇੱਕ ਕੰਬਦੀ ਫੁਸਫੁਸਾਹਟ ਵਿੱਚ ਨਿਕਲੀ, ਸੁਰਜੀਤ, ਸੁਰਜੀਤ ਤੂੰ ਤੂੰ ਸੁਰਜੀਤ ਕੌਰ ਹੀ ਆ ਨਾ, ਪ੍ਰਦੀਪ ਦੀ ਮਾਂ? ਸਮਾਂ ਜਿਵੇਂ ਥੰਮ ਗਿਆ। ਸੱਚ ਨੰਗਾ ਹੋ ਕੇ ਸਾਹਮਣੇ ਆ ਗਿਆ। ਗੁਰਮੀਤ ਆਂਟੀ ਨੇ ਪ੍ਰਦੀਪ ਵੱਲ ਨਫ਼ਰਤ ਨਾਲ ਵੇਖਿਆ। ਪ੍ਰਦੀਪ, ਇਹ ਕੀ ਆ? ਤੇਰੀ ਮਾਂ ਤਾਂ ਯਾਤਰਾ ਤੇ ਗਈ ਸੀ ਨਾ? ਇਹ ਕਿਹੜੀ ਯਾਤਰਾ ਹੈ? ਜਵਾਬ ਦੇ। ਪ੍ਰਦੀਪ ਤੇ ਮਨਪ੍ਰੀਤ ਦੇ ਚਿਹਰੇ ਪੀਲੇ ਪੈ ਗਏ। ਮਹਿਮਾਨ ਨਫ਼ਰਤ ਨਾਲ ਉਹਨਾਂ ਨੂੰ ਵੇਖ ਰਹੇ ਸੀ। ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੁਣ ਇੱਕ ਸਾਲ ਦਾ ਦੱਬਿਆ ਹੋਇਆ ਲਾਵਾ ਸੀ। ਗੁਰਮੀਤ, ਮੈਂ ਤੀਰਥ ਯਾਤਰਾ ਤੇ ਨਹੀਂ, ਬਿਰਧ ਆਸ਼ਰਮ ਵਿੱਚ ਸੀ। ਮੇਰੇ ਬੱਚਿਆਂ ਨੇ ਹੀ ਮੈਨੂੰ ਉੱਥੇ ਰਹਿਣ ਨੂੰ ਕਿਹਾ ਸੀ, ਪਰ ਫਿਰ ਕਦੀ ਲੈਣ ਨਹੀਂ ਆਏ। ਅੱਜ ਮੇਰੇ ਪੋਤੇ ਦਾ ਜਨਮ ਦਿਨ ਸੀ। ਮੇਰਾ ਦਿਲ ਨਹੀਂ ਮੰਨਿਆ। ਮੈਂ ਜਾਣਦੀ ਸੀ ਜੇ ਮੈਂ ਮਾਂ ਬਣ ਕੇ ਆਉਂਦੀ ਤਾਂ ਮੈਨੂੰ ਦਰਵਾਜ਼ੇ ਤੋਂ ਹੀ ਮੋੜ ਦਿੱਤਾ ਜਾਂਦਾ। ਇਸ ਲਈ ਮੈਂ ਇਹ ਭੇਸ ਧਾਰਿਆ। ਸਾਰੇ ਮਹਿਮਾਨ ਹੈਰਾਨ ਸੀ। ਹਵਾ ਵਿੱਚ ਸ਼ਰਮਿੰਦਗੀ ਘੁਲ ਗਈ ਸੀ। ਸੁਰਜੀਤ ਕੌਰ ਹੌਲੀ-ਹੌਲੀ ਅੱਗੇ ਵਧੀ ਤੇ ਵਿਜੇ ਦੇ ਸਾਹਮਣੇ ਗੋਡਿਆਂ ਭਾਰ ਬੈਠ ਗਈ। ਮੇਰੇ ਬੱਚੇ, ਮੇਰੇ ਲਾਲ। ਉਸਨੇ ਵਿਜੇ ਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਇਹ ਇੱਕ ਸਾਲ ਦੀ ਤੜਫ ਦਾ ਅੰਤ ਸੀ। ਹਰ ਮਹਿਮਾਨ ਦੀਆਂ ਅੱਖਾਂ ਵਿੱਚ ਅੱਥਰੂ ਸੀ। ਆਪਣੀ ਹਸਰਤ ਪੂਰੀ ਕਰਨ ਤੋਂ ਬਾਅਦ ਉਹ ਖੜ੍ਹੀ ਹੋ ਗਈ।
ਹੁਣ ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਸ਼ਾਂਤੀ ਸੀ। ਉਹਨਾਂ ਨੇ ਆਪਣੇ ਮੁੰਡੇ ਤੇ ਬਹੂ ਵੱਲ ਵੇਖਿਆ ਤੇ ਬਸ ਇੰਨਾ ਹੀ ਕਿਹਾ, "ਅੱਛਾ, ਚੱਲਦੀ ਆਂ।" ਪ੍ਰਦੀਪ ਦਾ ਇੱਕ ਸਮਝਦਾਰ ਦੋਸਤ ਅੱਗੇ ਵਧਿਆ। ਉਸਨੇ ਚਸ਼ਮਾ ਸਾਫ਼ ਕਰਕੇ ਸੁਰਜੀਤ ਕੌਰ ਨੂੰ ਫੜਾਇਆ ਤੇ ਹੱਥ ਜੋੜ ਕੇ ਕਿਹਾ, "ਮਾਂ ਜੀ, ਤੁਸੀਂ ਮੇਰੇ ਨਾਲ ਚੱਲੋ। ਮੇਰਾ ਘਰ ਭਾਵੇਂ ਛੋਟਾ ਆ, ਪਰ ਦਿਲ ਛੋਟਾ ਨਹੀਂ ਆ।" ਸੁਰਜੀਤ ਕੌਰ ਨੇ ਉਹਦੇ ਸਿਰ ਤੇ ਹੱਥ ਫੇਰਿਆ, "ਜਿਉਂਦਾ ਰਹਿ ਪੁੱਤ, ਪਰ ਜਦੋਂ ਆਪਣਾ ਹੀ ਖੂਨ ਪਾਣੀ ਹੋ ਗਿਆ ਤਾਂ ਮੈਂ ਕਿਸੇ ਬੇਗਾਨੇ ਤੇ ਬੋਝ ਕਿਵੇਂ ਬਣ ਸਕਦੀ ਹਾਂ? ਮੇਰੀ ਜਗ੍ਹਾ ਹੁਣ ਉੱਥੇ ਹੀ ਹੈ ਜਿੱਥੇ ਮੇਰੀ ਕਿਸਮਤ ਮੈਨੂੰ ਲਿਜਾ ਚੁੱਕੀ ਹੈ, ਬਿਰਧ ਆਸ਼ਰਮ।" ਉਹ ਮੁੜੀ ਤੇ ਬਿਨਾਂ ਪਿੱਛੇ ਵੇਖੇ ਉਸ ਘਰੋਂ ਹਮੇਸ਼ਾ ਲਈ ਬਾਹਰ ਨਿਕਲ ਗਈ। ਉਹਨਾਂ ਦੇ ਜਾਣ ਤੋਂ ਬਾਅਦ ਗੁਰਮੀਤ ਆਂਟੀ ਨੇ ਪ੍ਰਦੀਪ ਨੂੰ ਕਿਹਾ, "ਯਾਦ ਰੱਖੀਂ ਪ੍ਰਦੀਪ, ਜਿਵੇਂ ਦਾ ਬੀਜੇਂਗਾ ਉਵੇਂ ਦਾ ਹੀ ਕੱਟੇਂਗਾ। ਰੱਬ ਤੈਨੂੰ ਕਦੀ ਮਾਫ਼ ਨਹੀਂ ਕਰੂਗਾ।" ਪਿੱਛੇ ਰਹਿ ਗਿਆ ਉਹ ਸਜਿਆ ਸਜਾਇਆ ਘਰ, ਅੱਧਾ ਕੱਟਿਆ ਕੇਕ ਤੇ ਫਰਸ਼ ਤੇ ਪਏ ਕੱਚ ਦੇ ਉਹ ਟੁਕੜੇ, ਤੇ ਉਹਨਾਂ ਟੁਕੜਿਆਂ ਵਾਂਗ ਹੀ ਟੁੱਟ ਚੁੱਕਾ ਸੀ ਪ੍ਰਦੀਪ ਤੇ ਮਨਪ੍ਰੀਤ ਦਾ ਜ਼ਮੀਰ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਾਪੇ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਨੂੰ ਦਿੱਤਾ ਦੁੱਖ ਕਦੇ ਵੀ ਸੁਖੀ ਨਹੀਂ ਰਹਿਣ ਦਿੰਦਾ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।